ਅੱਜ ਦੇ ਇਸ ਪ੍ਰੋਗਰਾਮ ਦਾ ਸਿਹਰਾ, ਜਿਹੜਾ ਸਮੁੱਚਾ ਸਿਹਰਾ ਹੈ, ਉਹ ਹਰਮੇਲਪ੍ਰੀਤ ਜੀ ਨੂੰ ਜਾਂਦਾ ਹੈ, ਕਿਉਂਕਿ ਇਹਨਾਂ ਦੀ ਕਲਪਨਾ ਦੇ ਵਿੱਚੋਂ ਪਿਛਲੇ ਮਹੀਨੇ ਇਹ ਗੱਲ ਨਿਕਲੀ ਵੀ ਹਰ ਮਹੀਨੇ ਅਸੀਂ ਸਾਡੇ ਏਰੀਏ ਦੀਆਂ, ਸਾਡੇ ਇਲਾਕੇ ਦੀਆਂ ਉੱਘੀਆਂ ਸ਼ਖਸੀਅਤਾਂ ਨੂੰ ਰੂਬਰੂ ਕਰੀਏ। ਤੇ ਇਸ ਪਹਿਲੀ ਸਾਹਿਤਕ ਮਿਲਣੀ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਤ, ਬਹੁਤ ਹੀ ਉੱਘੇ ਨਾਟਕਕਾਰ ਜਗਦੇਵ ਢਿੱਲੋਂ ਨਾਲ ਅੱਜ ਅਸੀਂ ਰੂਬਰੂ ਹੋ ਰਹੇ ਹਾਂ। ਉਹਨਾਂ ਦਾ ਬਹੁਤ ਬਹੁਤ ਸਵਾਗਤ। ਇਸ ਮੰਚ ਦੀ ਪ੍ਰਧਾਨਗੀ ਸਾਡੇ ਬਹੁਤ ਹੀ ਉੱਘੇ ਸਾਹਿਤਕਾਰ ਸ਼੍ਰੀ ਤਰਸੇਮ ਨਰੂਲਾ ਜੀ ਕਰ ਰਹੇ ਹੈ ਤੇ ਨਾਲ ਨਾਲ ਸਾਡੇ ਸਭ ਤੋਂ ਵੱਡੀ ਉਮਰ ਦੇ ਸਾਹਿਤਕਾਰ ਸ਼੍ਰੀ ਸਾਧੂ ਰਾਮ ਜੀ ਸ਼ਰਮਾ, ਉਹਨਾਂ ਨੂੰ ਵੀ ਮਾਣ ਬਖਸ਼ਿਆ ਗਿਆ। ਸੋ ਰਸਮੀ ਤੌਰ ਤੇ ਇਸ ਸਮੁੱਚੇ ਪ੍ਰਧਾਨਗੀ ਮੰਡਲ ਤੋਂ ਅਸੀਂ ਆਗਿਆ ਲੈਂਦੇ ਹਾਂ। ਸ਼ੁਰੂਆਤ ਕਰੀਏ ਜੀ। ਸੋ ਬਹੁਤ ਬਹੁਤ ਧੰਨਵਾਦ ਤੇ ਬਹੁਤ ਹੀ ਵਧੀਆ ਮੰਚ ਸੰਚਾਲਕ ਹਰਮੇਲਪ੍ਰੀਤ ਜੀ ਨੂੰ ਮੈਂ ਸਨਿਮਰ ਬੇਨਤੀ ਕਰੂੰਗਾ ਕਿ ਇਸ ਪ੍ਰੋਗਰਾਮ ਦੀ ਉਹ ਮੰਚ ਸੰਚਾਲਕ ਦੀ ਭੂਮਿਕਾ ਨਿਭਾਉਣ। ਆਓ ਜੀ, ਬਹੁਤ ਬਹੁਤ ਮਿਹਰਬਾਨੀ। ਸਾਡੇ ਕਾਰਜਕਾਰੀ ਪ੍ਰਧਾਨ ਸੁਰਿੰਦਰ ਸਿੰਘ ਝੱਖੜਵਾਲਾ ਜੀ ਸਾਡੇ ਅੱਜ ਦੇ ਮੁੱਖ ਮਹਿਮਾਨਾਂ ਨੂੰ ਹਾਰ ਪਹਿਨਾ ਕੇ ਉਹਨਾਂ ਦਾ ਸਵਾਗਤ ਕਰਨਗੇ। ਉਹਨਾਂ ਦੇ ਨਾਲ ਦੌਲਤ ਸਿੰਘ ਜੀ ਅਨਪੜ੍ਹ, ਤਾੜੀਆਂ ਦੇ ਨਾਲ ਸਵਾਗਤ ਕਰੀਏ। ਬਹੁਤ ਬਹੁਤ ਧੰਨਵਾਦ ਜੀ। ਆਓ ਜੀ।
ਬਹੁਤ ਸ਼ੁਕਰੀਆ ਸੁੰਦਰ ਸਿੰਘ ਜੀ। ਸੋ ਜੀ ਆਇਆਂ ਦੀ ਇਸ ਰਸਮ ਤੋਂ ਬਾਅਦ, ਇਸ ਤੋਂ ਪਹਿਲਾਂ ਕਿ ਜਗਦੇਵ ਢਿੱਲੋਂ ਆਪਣੀ ਜ਼ਿੰਦਗੀ ਔਰ ਆਪਣੇ ਕਲਾ ਸਫ਼ਰ ਬਾਰੇ ਤੁਹਾਡੇ ਨਾਲ ਆਪਣੇ ਜਜ਼ਬਾਤ, ਆਪਣੇ ਅਹਿਸਾਸ ਔਰ ਆਪਣੇ ਤਜਰਬੇ ਸਾਂਝੇ ਕਰਨ, ਅਸੀਂ ਚਾਹਾਂਗੇ ਕਿ ਜਗਦੇਵ ਢਿੱਲੋਂ ਦੇ ਜਿਹੜੇ ਨਾਟਕ ਨੇ, ਉਹਨਾਂ ਦੇ ਵਿੱਚ ਕੀ ਹੈ, ਉਹ ਨਾਟਕ ਕਿਹੋ ਜਿਹੇ ਨੇ, ਉਹ ਨਾਟਕ ਕਿਹੋ ਜਿਹਾ ਸੁਨੇਹਾ ਦਿੰਦੇ ਨੇ ਜਾਂ ਤਕਨੀਕ ਪੱਖੋਂ ਕਿੰਨੇ ਸਮਰੱਥ ਨੇ, ਇਹ ਸਾਰਾ ਕੁਝ ਸਮਝਣਾ ਵੀ ਮੇਰਾ ਖਿਆਲ ਹੈ ਕਿ ਬਹੁਤ ਜ਼ਰੂਰੀ ਹੈ ਜਦੋਂ ਅਸੀਂ ਕਿਸੇ ਵਿਅਕਤੀ ਦੀ ਕਲਾ ਸਫ਼ਰ ਤੇ ਨਜ਼ਰ ਮਾਰਦੇ ਹਾਂ। ਇਹ ਜ਼ਿੰਮੇਵਾਰੀ ਅਸੀਂ ਲਾਈ ਹੈ ਸਾਡੇ ਬਹੁਤ ਹੀ ਪਿਆਰੇ ਸਾਥੀ ਪ੍ਰੋਫੈਸਰ ਕੁਲਵੀਰ ਮਲਿਕ ਹੋਰਾਂ ਦੀ ਕਿ ਸਾਨੂੰ ਇਹ ਜ਼ਰਾ ਸੌਖੇ ਸ਼ਬਦਾਂ 'ਚ ਸਮਝਾਉਣ ਕਿ ਜਗਦੇਵ ਢਿੱਲੋਂ ਦੇ ਨਾਟਕ ਅਸਲ ਦੇ ਵਿੱਚ ਕਿਹੋ ਜਿਹੇ ਨੇ, ਉਹਨਾਂ ਵਿੱਚ ਕੀ ਸੁਨੇਹਾ ਹੈ, ਉਹਨਾਂ ਦੇ ਕੀ ਸਮਾਜਿਕ ਸਰੋਕਾਰ ਨੇ। ਪ੍ਰੋਫੈਸਰ ਕੁਲਵੀਰ ਮਲਿਕ।
ਬਹੁਤ ਸ਼ੁਕਰੀਆ ਹਰਮੇਲ ਜੀ। ਮੰਚ ਤੇ ਬਿਰਾਜਮਾਨ ਸਾਰੀਆਂ ਸਤਿਕਾਰਤ ਸ਼ਖਸੀਅਤਾਂ, ਅੱਜ ਦੇ ਇਸ ਸਮਾਗਮ ਲਈ ਸਾਰੀ ਮੰਚ ਦੀ ਜਿੰਨੀ ਵੀ ਟੀਮ ਹੈ, ਉਹਨੂੰ ਬਹੁਤ ਬਹੁਤ ਮੁਬਾਰਕਾਂ। ਮੈਂ ਬਿਨਾਂ ਕਿਸੇ ਸਮੇਂ ਦੇ, ਕਿਉਂਕਿ ਸਮਾਂ ਮੈਂ ਅੱਗੇ ਵੀ ਸਮਾਗਮ ਸੀਗਾ, ਜਾਣਾ ਸੀ, ਥੋੜ੍ਹਾ ਮੈਂ ਲੇਟ ਵੀ ਹੋ ਗਿਆ, ਤਾਂ ਸਿੱਧਾ ਜਗਦੇਵ ਹੋਰਾਂ ਦੇ ਨਾਟ ਕਰਮ ਦੇ ਉੱਪਰ ਜਿਹੜਾ ਹੈ ਉਹ ਕੇਂਦਰਿਤ ਰਹਾਂਗਾ। ਪੰਜਾਬੀ ਨਾਟਕ ਦੀ ਜੋ ਪਰੰਪਰਾ ਹੈ, ਪੰਜਾਬੀ ਨਾਟਕ ਦੀ ਸਮੁੱਚੀ ਪਰੰਪਰਾ ਦੇ ਵਿੱਚ ਅੱਜ ਤੱਕ ਨੰਦਾ ਸਾਹਿਬ ਤੋਂ ਲੈ ਕੇ, ਈਸ਼ਵਰ ਚੰਦਰ ਨੰਦਾ ਤੋਂ ਲੈ ਕੇ ਅੱਜ ਦੀ ਪੰਜਵੀਂ ਪੀੜ੍ਹੀ ਦੇ ਨਾਟਕਕਾਰਾਂ ਤੱਕ ਦੋ ਤਰ੍ਹਾਂ ਦੀਆਂ ਰਾਇਆਂ ਸਾਡੇ ਵਿਦਵਾਨ ਦੱਸ ਰਹੇ ਆ। ਇੱਕ ਉਹ ਨਾਟਕ ਜਿਹਨੂੰ ਅਸੀਂ ਸਧਾਰਨ ਨਾਟਕ ਕਹਿੰਦੇ ਹਾਂ ਤੇ ਇੱਕ ਉਹ ਨਾਟਕ ਜਿਹੜਾ ਪ੍ਰਯੋਗ ਦਾ ਨਾਟਕ ਹੈ, ਜਿਹਦੇ ਵਿੱਚ ਬਹੁਤ ਸਾਰੇ ਪ੍ਰਯੋਗ ਹੋਏ ਨੇ। ਬਹੁਤ ਸਾਰੇ ਸਾਡੇ ਨਾਟਕਕਾਰ ਉਹ ਇੱਕ ਵਿਧਾ ਨਾਲ ਜੁੜੇ ਹੋਏ ਨੇ, ਚਾਹੇ ਉਹ ਜਿਹੜੇ ਹੈਗੇ ਆ ਉਹ ਆਦਰਸ਼ਵਾਦੀ ਨਾਟਕ ਨਾਲ ਜੁੜੇ ਹੋਏ ਆ, ਜਿਹੜਾ ਸਾਡਾ ਮੁੱਢਲਾ ਨਾਟਕ ਸੀ ਜਿਹਦੇ ਵਿੱਚ ਸਮਾਜ ਨੂੰ ਸੇਧ ਦੇਣ ਦੀਆਂ ਜਿੰਨੀਆਂ ਵੀ ਪ੍ਰਕਿਰਿਆਵਾਂ ਸੀਗੀਆਂ ਸਾਰੀਆਂ ਉਹ ਸ਼ਾਮਲ ਹੋਈਆਂ। ਦੂਜੀ ਜਿਹੜੀ ਧਿਰ ਦੇ ਜਿਹੜੇ ਹੈਗੇ ਆ ਉਹ ਨਾਟਕਕਾਰ ਸੀ, ਉਹ ਖਾਸ ਕਰਕੇ ਸਾਡੇ ਮਨ ਅੰਦਰ ਉਹ ਚੀਜ਼ਾਂ ਜਿਹੜੀਆਂ ਸਾਡੀ ਸੁਸਾਇਟੀ ਕਰਕੇ ਉਹ ਘਟਨਾਵਾਂ ਜਿਹੜੀਆਂ ਵਾਪਰਦੀਆਂ ਨੇ ਉਹਨਾਂ ਨੂੰ ਨਹੀਂ ਦਿਖਾਇਆ ਜਾ ਸਕਦਾ, ਕਿਉਂਕਿ ਸਾਡੇ ਸਮਾਜ ਦੇ ਆਪਣੇ ਟੈਬੂਜ਼ ਨੇ, ਆਪਣੀਆਂ ਮਨਾਹੀਆਂ ਨੇ, ਮੰਚ ਦੀਆਂ ਆਪਣੀਆਂ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਮਜਬੂਰੀਆਂ ਨੇ ਕਿ ਬਹੁਤ ਸਾਰੇ ਇਸ ਤਰ੍ਹਾਂ ਦੇ ਘਟਨਾਤਮਕ ਵੇਰਵੇ ਜਿਹੜੇ ਹੈਗੇ ਆ ਉਹ ਨਹੀਂ ਸਾਂਝੇ ਕੀਤੇ ਜਾ ਸਕਦੇ ਹੁੰਦੇ। ਪਰ ਜਗਦੇਵ ਹੋਰਾਂ ਦੇ ਜਦੋਂ ਅਸੀਂ ਨਾਟਕੀ ਸਫ਼ਰ ਤੇ ਨਜ਼ਰ ਮਾਰਦੇ ਹਾਂ ਤਾਂ ਜਿਹਦੇ ਵਿੱਚ ਸਿਰਫ ਟੈਕਨੀਕ ਦੀ ਹੀ ਗੱਲ ਨਹੀਂ, ਥਾਟ ਦੀ ਗੱਲ ਵੀ ਹੈ ਕਿ ਇਹਨਾਂ ਦੀ ਥਾਟ ਤੇ ਜਿਹੜੀ ਟੈਕਨੀਕ ਹੈ, ਇਹ ਦੋਨੇ ਧਿਰਾਂ ਦਾ ਨੁਮਾਇੰਦਾ ਬਣ ਕੇ ਚੱਲਦੇ ਨੇ। ਜੇ ਉਹ ਧਿਰ ਹੈ ਜਿਹੜੀ ਇੱਕ ਆਦਰਸ਼ਵਾਦੀ ਸੋਚ ਵਾਲੀ ਧਿਰ ਹੈ, ਉਸ ਨੂੰ ਵੀ ਨਾਲ ਲੈ ਕੇ ਚੱਲਦੇ ਨੇ ਤੇ ਦੂਜੇ ਪਾਸੇ ਜਿਹੜੀ ਪ੍ਰਯੋਗਵਾਦੀ ਧਿਰ ਹੈ, ਉਹਨੂੰ ਨਾਲ ਲੈ ਕੇ ਵੀ ਚੱਲਦੇ ਨੇ। ਇਹਦੇ ਲਈ ਸਾਡੇ ਜਿਹੜੇ ਨਾਟ ਸ਼ਾਸਤਰੀ ਨੇ ਇੱਕ ਤੀਜੀ ਤਰ੍ਹਾਂ ਦੀ ਟਰਮ ਬਣਾ ਦਿੰਦੇ ਆ, ਜਿਹੜੇ ਬੰਦੇ ਉਸ ਚੀਜ਼ ਨੂੰ ਵੀ ਲੈਂਦੇ ਆ ਤੇ ਉਸ ਚੀਜ਼ ਨੂੰ ਵੀ ਲੈਂਦੇ ਆ। ਉਹ ਤੀਜੀ ਤਰ੍ਹਾਂ ਦੀ ਟਰਮ ਜਿਹੜੀ ਹੈਗੀ ਹੈ, ਜਿਨ੍ਹਾਂ ਨੂੰ ਅਸੀਂ ਜਿਹੜਾ ਹੈਗਾ ਬਹੁ ਪਸਾਰੀ ਨਿਰਦੇਸ਼ਕ ਵੀ ਕਹਿ ਦਿੰਦੇ ਆ, ਬਹੁ ਪਸਾਰੀ ਜੇ ਉਹ ਲਿਖਦਾ ਹੈ ਤਾਂ ਲੇਖਕ ਵੀ ਕਹਿ ਲੈਂਦੇ ਆ। ਜੇ ਉਹ ਜਿਹੜਾ ਹੈਗਾ ਕੋਈ ਟੈਕਨੀਸ਼ੀਅਨ ਹੈ, ਚਾਹੇ ਉਹ ਕੋਈ ਪੇਂਟਰ ਹੈ, ਤਾਂ ਉਹਨੂੰ ਉਸ ਤਕਨੀਕ ਦੇ ਨਾਲ ਵੀ ਅਸੀਂ ਜੋੜ ਕੇ ਦੇਖਦੇ ਹਾਂ। ਤਾਂ ਜਗਦੇਵ ਹੋਰਾਂ ਦੇ ਨਾਟਕ, ਬਹੁਤ ਸਾਰੇ ਨਾਟਕ ਨੇ, ਲਗਭਗ ਸਾਰੇ ਨਾਟਕ ਨੇ ਜਿਨ੍ਹਾਂ ਦੇ ਵਿੱਚ ਮੈਂ ਬਤੌਰ ਅਦਾਕਾਰ ਵੀ ਕੰਮ ਕੀਤਾ। ਯੂਨੀਵਰਸਿਟੀ ਪੱਧਰ ਤੇ, ਕਾਲਜ ਪੱਧਰ ਤੇ ਬਹੁਤ ਸਾਰੇ ਨਾਟਕ ਮੈਂ ਬਤੌਰ ਨਿਰਦੇਸ਼ਕ ਵੀ ਜਿਹੜਾ ਹੈਗਾ ਉਹਨਾਂ ਦਾ ਜਿਹੜਾ ਹੈਗਾ ਪ੍ਰਚਲਨ ਕੀਤਾ, ਉਹਨਾਂ ਦਾ ਮੰਚਨ ਕੀਤਾ। ਤੇ ਰਿਸਰਚ ਨਾਲ ਸੰਬੰਧਿਤ ਹੋਣ ਕਰਕੇ, ਖੋਜ ਨਾਲ ਸੰਬੰਧਿਤ ਹੋਣ ਕਰਕੇ ਬਹੁਤ ਸਾਰੇ ਨਾਟਕ ਨੇ ਜਿਹੜੇ ਇਹਨਾਂ ਦੇ ਉਹ ਮੈਂ ਆਪਣੀ PhD ਦੇ ਜਿਹੜੇ ਹੈਗੇ ਆ ਉਹ ਸਬਜੈਕਟ ਦੇ ਵਿੱਚ ਵੀ ਸ਼ਾਮਲ ਕੀਤੇ ਸੀ। ਤਾਂ ਮੋਟੇ ਰੂਪ ਦੇ ਵਿੱਚ ਜਿਹੜੀ ਵੱਡੀ ਗੱਲ ਇਹਨਾਂ ਦੀ ਉੱਭਰ ਕੇ ਸਾਹਮਣੇ ਆਉਂਦੀ ਹੈ ਕਿ ਜਗਦੇਵ ਲਕੀਰੀ ਨਾਟਕ ਨਹੀਂ ਹੈ ਕਿ ਇੱਕ ਲਕੀਰ ਤੇ ਤੁਰਦਾ ਹੈ। ਜਗਦੇਵ ਦੇ ਨਾਟਕਾਂ ਦੇ ਪਸਾਰ ਬਹੁਤ ਨੇ, ਬਹੁਤ ਪਸਾਰੀ ਪ੍ਰਤਿਭਾ ਹੈ। ਇੱਕ ਪਾਸੇ ਜੇ ਉਹ ਜ਼ਿੰਦਗੀ ਨਾਟਕ ਲਿਖ ਰਹੇ ਨੇ ਤਾਂ ਉਹ ਉਸ ਸਮਾਜ ਨੂੰ ਵੀ ਜਿਹੜੇ ਹੈਗੇ ਆ ਨੋਮੀਨੇਟ ਕਰ ਰਹੇ ਨੇ ਜਿਹੜੇ ਸਾਡੇ ਸਮਾਜ ਵਿੱਚ ਰਹਿੰਦਾ ਹੋਇਆ ਵੀ ਸਾਡਾ ਸਮਾਜ ਜਿਹੜਾ ਖੁਸਰਿਆਂ ਦਾ ਸਮਾਜ, ਉਸ ਨੂੰ ਵੀ ਨੋਮੀਨੇਟ ਕਰਦੇ ਨੇ ਤੇ ਇੰਨੇ ਵਧੀਆ ਢੰਗ ਨਾਲ ਨੋਮੀਨੇਟ ਕਰਦੇ ਨੇ ਕਿ ਜਦੋਂ ਅਸੀਂ ਉਸ ਨਾਟਕ ਨੂੰ ਦੇਖਦੇ ਹਾਂ ਜਾਂ ਪੜ੍ਹਦੇ ਹਾਂ ਜਾਂ ਉਹਦੀ ਪਰਤ ਦੇਖਦੇ ਹਾਂ ਤਾਂ ਸਾਨੂੰ ਐਂ ਲੱਗਦਾ ਕਿ ਯਾਰ ਅਸੀਂ ਉਹ ਸਾਡੇ ਸਮਾਜ ਦਾ ਹਿੱਸਾ ਭਾਵੇਂ ਨਹੀਂ ਹੈਗੇ, ਪਰ ਅਸੀਂ ਕਿਤੇ ਨਾ ਕਿਤੇ ਮਾਨਸਿਕ ਤੌਰ ਤੇ ਸਾਡੇ ਅੰਦਰ ਉਸ ਤਰ੍ਹਾਂ ਦੇ ਗੁਣ ਜ਼ਰੂਰ ਹੈਗੇ ਨੇ, ਜਾਂ ਅਸੀਂ ਉਸ ਤਰ੍ਹਾਂ ਦੇ ਬੌਣੇ ਹੋ ਚੁੱਕੇ ਹਾਂ, ਜਾਂ ਸਾਡੇ ਅੰਦਰ ਉਸ ਤਰ੍ਹਾਂ ਦੀ ਨਪੁੰਸਕਤਾ ਹੈਗੀ ਹੈ। ਤਾਂ ਜਗਦੇਵ ਇੱਕ ਇਸ ਤਰ੍ਹਾਂ ਦੀ ਪ੍ਰਤਿਭਾ ਦਾ ਨਾਟਕਕਾਰ ਹੈ ਜਿਹੜਾ ਹੈ ਉਹ ਮਨੋਵਿਗਿਆਨ ਨੂੰ ਸਮਾਜਿਕ ਸੱਚ ਦੇ ਨਾਲ ਕੋਰਿਲੇਟ ਕਰਨ ਦੀ ਬਹੁਤ ਵੱਡੀ ਪ੍ਰਤਿਭਾ ਰੱਖਦਾ ਹੈ। ਤੇ ਇਹੋ ਜਿਹੇ ਨਾਟਕਕਾਰ ਹੱਥਾਂ ਤੇ ਗਿਣਨ ਵਾਲੇ ਨੇ। ਜੇ ਅਸੀਂ ਸ਼ੁਰੂ ਤੋਂ ਗੱਲ ਕਰੀਏ, ਗੁਰਦਾਸ ਸਿੰਘ ਫੁੱਲ ਵਰਗੇ ਨਾਟਕਕਾਰ ਨੇ, ਜਾਂ ਉਸ ਤੋਂ ਬਾਅਦ ਜਿਹੜਾ ਹੈਗਾ ਉਹ ਗਾਰਗੀ ਸਾਹਿਬ ਵਰਗੇ ਬੰਦੇ ਨੇ, ਇਸ ਤੋਂ ਬਾਅਦ ਜੇ ਅਸੀਂ ਕਹੀਏ ਤਾਂ ਪਾਲੀ ਉਹਨਾਂ ਜਿਹੜੇ ਹੈਗੇ ਆ ਉਹਦੇ ਵਿੱਚ ਸ਼ਾਮਲ ਹੁੰਦੇ ਨੇ, ਤੇ ਇਸ ਤੋਂ ਬਾਅਦ ਜੇ ਕੋਈ ਚੌਥੇ ਪੰਜਵੇਂ ਨੰਬਰ ਤੇ ਸ਼ਾਮਲ ਹੁੰਦਾ ਹੈ ਪੂਰੇ ਸਮੁੱਚੇ ਨਾਟਕ ਦੇ ਇਤਿਹਾਸ ਦੇ ਵਿੱਚ, ਤਾਂ ਜਗਦੇਵ ਢਿੱਲੋਂ। ਦੂਜੇ ਪਾਸੇ ਨਾਟਕ ਦਾ ਇੱਕ ਹੋਰ ਵੀ ਰੂਪ ਹੁੰਦਾ ਜਿਹਨੂੰ ਅਸੀਂ ਰੰਗਮੰਚੀ ਰੂਪ ਕਹਿੰਦੇ ਆ। ਦੇਖੋ, ਤੁਸੀਂ ਬਹੁਤ ਸਾਰੇ ਲੋਕ ਮੇਰੇ ਸਾਹਮਣੇ ਬੈਠੇ ਕਵਿਤਾ ਨਾਲ, ਕਾਵਿ ਨਾਲ ਜੁੜੇ ਹੋਏ ਹੋ, ਤਾਂ ਕਾਵਿ ਦਾ ਵੀ ਆਪਣਾ ਇੱਕ ਸ਼ਸਤਰ ਹੈ।
ਕਾਵਿ ਆਪਣੇ ਸ਼ਸਤਰ ਤੋਂ ਬਿਨਾਂ ਸਿਰਜੀ ਨਹੀਂ ਜਾ ਸਕਦੀ। ਬਹੁਤ ਸਾਰੇ ਲੋਕ ਖੁੱਲ੍ਹੀ ਕਵਿਤਾ ਤੇ ਅੱਜ ਬੜਾ ਜਿਹੜਾ ਹੈਗਾ ਉਹ ਵਿਦਵਾਨ ਚਰਚਾ ਕਰਦੇ ਨੇ। ਮੈਂ ਅਕਸਰ ਕਹਿਣਾ ਹੁੰਦਾ ਕਿ ਖੁੱਲ੍ਹੀ ਕਵਿਤਾ ਦਾ ਵੀ ਆਪਣਾ ਇੱਕ ਸ਼ਸਤਰ ਹੈ। ਉਹ ਲਿਖਿਆ ਗਿਆ, ਉਹ ਨਹੀਂ ਲਿਖਿਆ ਗਿਆ, ਉਹ ਵੱਖਰੀ ਗੱਲ ਹੈ, ਪਰ ਕਿਤੇ ਨਾ ਕਿਤੇ ਉਹਦਾ ਸ਼ਸਤਰ ਕੰਮ ਕਰ ਰਿਹਾ। ਤਾਂ ਨਾਟਕ ਦਾ ਭਰਤ ਮੁਨੀ ਤੋਂ ਲੈ ਕੇ ਜੇ ਅਸੀਂ ਗੱਲ ਸ਼ੁਰੂ ਕਰੀਏ ਤਾਂ ਭਰਤ ਮੁਨੀ ਤੋਂ ਲੈ ਕੇ ਅੱਜ ਤੱਕ ਸਾਡੇ ਪੰਜਾਬੀ ਰੰਗਮੰਚ ਦੇ ਵਿੱਚ ਸੰਸਕ੍ਰਿਤ ਨਾਟਕ ਜਾਂ ਉੱਥੋਂ ਪੰਜਾਬੀ ਨਾਟਕ, ਹਿੰਦੀ ਨਾਟਕ ਜਾਂ ਤੇਲਗੂ ਦਾ ਨਾਟਕ ਸਾਰਾ ਆਉਂਦਾ, ਤਾਂ ਉਹ ਲਗਭਗ ਉਹ ਸਾਰੇ ਇੱਕ ਸ਼ਸਤਰ ਤੇ ਕੰਮ ਕਰਦੇ ਰਹੇ। ਪਰ ਸਾਡੇ ਪੰਜਾਬੀ ਨਾਟਕਕਾਰਾਂ ਦੇ ਵਿੱਚੋਂ ਕੁਝ ਚੋਣਵੇਂ ਇਹੋ ਜਿਹੇ ਨਾਟਕਕਾਰ ਨੇ ਜਿਨ੍ਹਾਂ ਨੇ ਉਸ ਚੀਜ਼ ਦੀ ਪਿਰਤ ਨੂੰ ਤੋੜਿਆ। ਉਹਨਾਂ ਨੇ ਸਮਾਜ ਦੇ ਜਾਂ ਸੁਸਾਇਟੀ ਦੇ ਹਾਣ ਦਾ ਰੰਗਮੰਚ ਨੂੰ ਤੇ ਨਾਟਕ ਨੂੰ, ਪੜਤ ਨੂੰ ਤੇ ਜਿਹੜੇ ਹੈਗੀ ਆ ਉਹਦੀ ਪੇਸ਼ਕਾਰੀ ਨੂੰ ਬਰਾਬਰ ਕਰਨ ਵਾਸਤੇ ਉਹਨਾਂ ਨੇ ਕੁਝ ਇਹੋ ਜਿਹੀਆਂ ਮੌਲਿਕ ਟਰਮਸ ਵੀ ਕੱਢੀਆਂ ਨੇ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬੀ ਦੇ ਆਧੁਨਿਕ ਨਾਟ ਸ਼ਾਸਤਰ ਦਾ ਜਿਹੜਾ ਹੈਗਾ ਇੱਕ ਹਿੱਸਾ ਹੋਣਗੀਆਂ, ਜਦੋਂ ਰਿਸਰਚ ਇਹਦੇ ਉੱਪਰ ਕੰਪਲੀਟ ਹੋਊਗੀ। ਜਿਵੇਂ ਪਾਲੀ ਨੇ ਪਿੱਛੇ ਕੰਮ ਕੀਤਾ, ਉਹਦੇ ਵਿੱਚ ਬਹੁਤ ਸਾਰਾ ਉਹਨਾਂ ਨੇ ਨਾਟ ਸ਼ਾਸਤਰ ਦੇ ਵਿੱਚ ਇਹ ਸਾਰੀਆਂ ਗੱਲਾਂ ਕੀਤੀਆਂ ਵੀ ਨੇ, ਪਰ ਹਜੇ ਇੱਕ ਪੰਜਾਬੀ ਨਾਟਕ ਦਾ ਇੱਕ ਉਸ ਤਰ੍ਹਾਂ ਦਾ ਨਾਟ ਸ਼ਾਸਤਰ ਵੀ ਉਪਜ ਦੇ ਵਿੱਚ ਆਊਗਾ ਜਿਸ ਉਪਜ ਦੇ ਵਿੱਚ ਇਸ ਤਰ੍ਹਾਂ ਦੀਆਂ ਟਰਮ ਜਿਹੜੀਆਂ ਹੈਗੀਆਂ ਉਹ ਇੱਕ ਸਿਧਾਂਤ ਦੇ ਰੂਪ ਵਿੱਚ ਸਾਹਮਣੇ ਆਉਣਗੀਆਂ, ਤਾਂ ਉਹਨਾਂ ਦੇ ਵਿੱਚੋਂ ਜਗਦੇਵ ਦੇ ਨਾਟਕ ਉਹਦੇ ਵਿੱਚ 100% ਮੈਂਸ਼ਨ ਹੋਣਗੇ, 100%। ਕਿਉਂਕਿ ਸਾਡੀ ਬੜਾ ਲੰਮਾ ਸਮਾਂ ਸੰਸਕ੍ਰਿਤ ਹਰ ਪੱਖ ਤੋਂ ਸਾਡੇ ਉੱਪਰ ਭਾਰੂ ਰਹੀ ਹੈ, ਕਿਉਂਕਿ ਉਸ ਸਮੇਂ ਦੀ ਜਿਹੜੀ ਹੈਗੀ ਆ ਉਹ ਲਿਖਣ ਦੀ, ਬੋਲਣ ਦੀ, ਆਪਦੇ ਕਾਵਿ ਨੂੰ ਵਿਅਕਤ ਕਰਨ ਦੀ ਭਾਸ਼ਾ ਰਹੀ, ਇੱਕ ਕੁਲੀਨ ਭਾਸ਼ਾ ਰਹੀ। ਪਰ ਹੌਲੀ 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 ਜਿਵੇਂ ਜਿਵੇਂ ਭਾਸ਼ਾਵਾਂ ਆਪਣੀ ਹੋਂਦ ਗ੍ਰਹਿਣ ਕਰਦੀਆਂ, ਉਹ ਉਵੇਂ ਉਵੇਂ ਆਪਣੇ ਸ਼ਾਸਤਰ ਕ੍ਰੀਏਟ ਕਰਦੀਆਂ। ਤਾਂ ਪੰਜਾਬੀ ਨਾਟਕ ਜਿੱਥੇ ਪਹਿਲਾਂ ਸ਼ੁਰੂ 'ਚ ਬ੍ਰਿਟਿਸ਼ ਦਾ ਸ਼ਿਕਾਰ ਰਿਹਾ, ਕਿਉਂਕਿ ਆਇਆ ਉੱਥੋਂ, ਵੱਡਾ ਉੱਥੋਂ ਹੋਇਆ, ਖੁਰਾਕ ਉੱਥੋਂ ਮਿਲੀ, ਸੰਸਕ੍ਰਿਤ ਉਹਦੀ ਪਿੱਠ ਭੂਮੀ ਤੇ ਖੜਾ ਰਿਹਾ, ਤਾਂ ਪੰਜਾਬੀ ਨਾਟਕ ਵਾਸਤੇ ਇੱਕ ਇਸ ਤਰ੍ਹਾਂ ਦਾ ਸ਼ਾਸਤਰ ਉਸਾਰਨ ਦੀ ਲੋੜ ਬੜੇ ਲੰਮੇ ਸਮੇਂ ਤੋਂ ਮਹਿਸੂਸ ਕੀਤੀ ਜਾ ਰਹੀ ਸੀ, ਜਿਹਦੇ ਵਿੱਚ ਫਿਰ ਸਮੱਸਿਆ ਇਹ ਆ ਜਾਂਦੀ ਹੈ ਕਿ ਕੀ ਸਾਡੇ ਕੋਲੇ ਸ਼ਾਸਤਰ ਨੂੰ ਉਸਾਰਨ ਵਾਸਤੇ ਉਸ ਤਰ੍ਹਾਂ ਦੀਆਂ ਰਚਨਾਵਾਂ ਹੈਗੀਆਂ ਜਿਹਦੇ ਨਾਲ ਅਸੀਂ ਜਸਟੀਫਾਈ ਕਰ ਸਕੀਏ, ਉਸ ਤਰ੍ਹਾਂ ਦੇ ਨਾਟਕ ਹੈਗੇ ਆ ਜਿਨ੍ਹਾਂ ਨਾਲ ਜਸਟੀਫਾਈ ਕਰ ਸਕੀਏ ਕਿ ਹਾਂ ਭਾਈ ਵਾਕਈ ਸਾਡੇ ਕੋਲ ਇਹ ਚੀਜ਼ਾਂ ਹੈਗੀਆਂ ਤੇ ਇਹਨਾਂ ਨੂੰ ਅਸੀਂ ਬਿਹਤਰ ਕਹਿ ਸਕਦੇ ਹਾਂ। ਉਸ ਤਰ੍ਹਾਂ ਦੀਆਂ ਟਰਮ ਜਾਂ ਉਸ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਉਹ ਕੁਛ ਵਿਧੀਆਂ ਸਾਡੇ ਸਾਹਮਣੇ ਆਈਆਂ। ਤਾਂ ਬਾਸ਼ੱਕ ਜਿਹੜਾ ਹੈਗਾ ਉਹ ਅਸੀਂ ਇਹ ਗੱਲ ਮੰਨਦੇ ਰਹੇ, ਪਰ ਬੇਸ਼ੱਕ ਅਸੀਂ ਇਹ ਕਹਿ ਸਕਦੇ ਹਾਂ ਕਿ ਜਗਦੇਵ ਹੋਰਾਂ ਦੇ ਨਾਟਕ ਟੈਕਨੀਕ ਦੇ ਪੱਖੋਂ ਬਹੁਤ ਵੱਡੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਜਿਹੜੇ ਹੈਗੇ ਆ ਉਹ ਜਦੋਂ ਖੋਜ ਦੇ ਪੱਧਰ ਤੇ ਜਿਹੜਾ ਹੈਗਾ ਕੰਮ ਹੋਏਗਾ ਤਾਂ ਜਗਦੇਵ ਸਾਡੀ ਜੈਤੋ ਮੰਡੀ ਦਾ ਇੱਕ ਬਹੁਤ ਵੱਡਾ ਨਾਮ ਹੋਏਗਾ। ਜਿਵੇਂ ਗਜ਼ਲ ਦੇ ਵਿੱਚ ਸਾਡੇ ਬਾਬਾ ਦੀਪਕ ਸਾਹਿਬ ਰਹੇ, ਨਾਵਲ ਦੇ ਵਿੱਚ ਸਾਡੇ ਜਿਹੜੇ ਹੈਗੇ ਆ ਗੁਰਦਿਆਲ ਸਿੰਘ ਰਹੇ, ਜਿਨ੍ਹਾਂ ਨੇ ਪੰਜਾਬੀ ਨਾਵਲ ਨੂੰ, ਪੰਜਾਬੀ ਗਜ਼ਲ ਨੂੰ ਟਰਮ ਐਂਡ ਕੰਡੀਸ਼ਨਸ ਦਿੱਤੀਆਂ। ਉਵੇਂ ਹੀ ਨਾਟਕਕਾਰੀ ਦੇ ਖੇਤਰ ਦੇ ਵਿੱਚ ਇੱਕ ਸਮਾਂ ਹੋਏਗਾ ਜਦੋਂ ਗੱਲ ਹੋਏਗੀ ਕਿ ਜਗਦੇਵ ਹੋਰਾਂ ਦੀ, ਤਾਂ ਇਹ ਉਹਨਾਂ ਨਾਟਕਕਾਰਾਂ ਦੇ ਵਿੱਚ ਸ਼ਾਮਲ ਹੋਣਗੇ ਜਿਹੜੇ ਨਾਟਕਕਾਰਾਂ ਨੇ ਪੰਜਾਬੀ ਨਾਟਕ ਨੂੰ ਸਿਰਫ ਸਕ੍ਰਿਪਟ ਨਹੀਂ ਦਿੱਤੀ, ਸਗੋਂ ਇੱਕ ਟੈਕਨੀਕ ਦਿੱਤੀ। ਇਸ ਲਈ ਜਿਹੜਾ ਹੈਗਾ ਜਗਦੇਵ ਸਾਡੇ ਪੰਜਾਬੀ ਨਾਟਕ ਦਾ ਇੱਕ ਵੱਡਾ ਨਾਮ ਹੈ, ਵੱਡਾ ਲੇਖਕ ਹੈ। ਮੇਲੇ ਦੇ ਵਿੱਚ ਚੱਕੀ ਰਾਹਾ ਉਹਦੀ ਬਹੁਤੀ ਮਹੱਤਤਾ ਨਹੀਂ ਹੁੰਦੀ, ਕਿਉਂਕਿ ਇਹ ਨਿਰਾ ਖੋਜ ਦਾ ਸਮਾਗਮ ਨਹੀਂ ਹੈਗਾ, ਇਹ ਮਿਲਣੀ ਦਾ ਸਮਾਗਮ ਹੈ। ਇਸ ਕਰਕੇ ਮੈਂ ਜਿਹੜਾ ਹੈਗਾ ਉਹ ਜਿਹੜਾ ਵਡੱਪਣ ਹੈਗਾ ਜਗਦੇਵ ਹੋਰਾਂ ਦਾ, ਜੇ ਉਹ ਮਹਿਸੂਸ ਕੀਤਾ ਜਾ ਸਕਦਾ ਤੇ ਉਹ ਉਹਨਾਂ ਦੀ ਜਰਨੀ ਦੇ ਵਿੱਚੋਂ ਜ਼ਿਆਦਾ ਅਸੀਂ ਕਰ ਸਕਦੇ ਹਾਂ। ਕੋਈ ਇਸ ਤਰ੍ਹਾਂ ਦਾ ਸਮਾਗਮ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਲੀਕਿਆ ਜਾ ਸਕਦਾ ਜਿਹਦੇ ਸਿਰਫ ਇਹੀ ਗੱਲਾਂ ਹੋਣ ਜਿਹੜੀਆਂ ਖੋਜ ਨਾਲ ਜੁੜੀਆਂ ਹੋਣ। ਪਰ ਅੱਜ ਜਿਹੜਾ ਹੈਗਾ ਉਹ ਸਮੇਂ ਦੀ ਜਿਹੜੀ ਹੈਗੀ ਹੈ ਨਜ਼ਾਕਤ ਵੀ ਇਹੀ ਹੈ ਕਿ ਅਸੀਂ ਅੱਜ ਜਗਦੇਵ ਹੋਰਾਂ ਨੂੰ ਸੁਣੀਏ ਤੇ ਜਿਹੜਾ ਉਹਨਾਂ ਦਾ ਮਨ ਸ਼ਸਤਰ ਹੈ, ਜਿਹੜਾ ਉਹਨਾਂ ਦਾ ਰੂਹਾਤਮਕ ਸ਼ਸਤਰ ਹੈ, ਉਹਦੇ ਨਾਲ ਅਸੀਂ ਨੇੜਤਾ ਤੋਂ ਜਿਹੜਾ ਹੈਗਾ ਉਹ ਵਾਬਸਤਾ ਹੋਈਏ। ਮੈਂ ਇਸ ਸਾਰੇ ਸਮਾਗਮ ਲਈ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਵੀ ਕਰਦਾ ਤੇ ਖਾਸ ਕਰਕੇ ਇਸ ਮੰਚ ਦਾ ਕਿ ਜਿਨ੍ਹਾਂ ਨੇ ਮੈਨੂੰ ਜਿਹੜਾ ਹੈਗਾ ਇਹਨਾਂ ਦੇ ਰੂਬਰੂ ਤੋਂ ਪਹਿਲਾਂ ਬੋਲਣ ਲਈ ਸਮਾਂ ਵੀ ਦਿੱਤਾ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ।